ਹਾਂਜੀ ਪਿਆਰਿਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਕਨਸਟੀਟਿਊਸ਼ਨ ਦੇ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਮੇਰਾ ਕੋਟੀ ਕੋਟੀ ਪ੍ਰਣਾਮ। ਤੇ ਪਿਆਰਿਓ, ਅੱਜ ਰਿਪਬਲਿਕ ਡੇ ਯਾਨੀ ਕਿ ਗਣਤੰਤਰ ਦਿਵਸ ਹੈ। ਛੱਬੀ ਜਨਵਰੀ ਦਾ ਦਿਨ ਦੋ ਹਜ਼ਾਰ ਪੱਚੀ ਵਿੱਚ ਆਪਾਂ seventy sixth ਰਿਪਬਲਿਕ ਡੇ ਅੱਜ ਮਨਾ ਰਹੇ ਹਾਂ। ਪਰ ਨਾ ਦੋ ਚਾਰ ਚੀਜ਼ਾਂ ਮੇਰੇ ਦਿਮਾਗ 'ਚ ਆਈਆਂ, ਬੀਇੰਗ ਅ ਪੋਲਿਟੀ ਟੀਚਰ, ਮੈਨੂੰ ਲੱਗਿਆ ਜੋ ਤੁਹਾਡੇ ਨਾਲ ਨਾ ਸਾਂਝੀਆਂ ਕਰਨੀਆਂ ਚਾਹੀਦੀਆਂ। ਸੋ ਦੋ ਚਾਰ ਚੀਜ਼ਾਂ ਵਿੱਚੋਂ ਜਿਹੜੀ ਸਭ ਤੋਂ ਪਹਿਲੀ ਚੀਜ਼ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ ਨਾ ਪਿਆਰਿਓ, ਸਭ ਤੋਂ ਪਹਿਲੀ ਚੀਜ਼ ਹੈ ਕਿ ਰਿਪਬਲਿਕ ਦੀ ਗੱਲ ਆਪਾਂ ਕਰਦੇ ਹਾਂ। ਆਪਾਂ ਬਹੁਤ ਕੁਝ ਸੋਚਿਆ ਕਿ ਯਾਰ ਰਿਪਬਲਿਕ ਡੇ ਮਨਾਉਣਾ ਹੈ, ਪਰ ਕੀ ਤੁਹਾਨੂੰ ਰਿਪਬਲਿਕ ਸ਼ਬਦ ਦਾ ਮਤਲਬ ਪਤਾ ਹੈ? What is a republic? Who is a republic? ਕੀ ਸਾਰੇ ਦੇਸ਼ ਰਿਪਬਲਿਕ ਨੇ? ਕੀ ਜੋ ਰਿਪਬਲਿਕ ਹੁੰਦਾ ਕੀ ਉਹ ਡੈਮੋਕ੍ਰੇਸੀ ਹੋਣੀ ਜ਼ਰੂਰੀ ਹੈ? ਇਹਦੀ ਆਪਾਂ ਗੱਲ ਕਰਾਂਗੇ। ਤੁਸੀਂ ਸਮਝੋ ਕਿ ਤੁਸੀਂ ਰਿਪਬਲਿਕ ਡੇ ਮਨਾ ਰਹੇ ਹੋ ਨਾ, ਪਰ ਕੀ ਤੁਸੀਂ ਰਿਪਬਲਿਕ ਵਿੱਚ ਰਹਿ ਵੀ ਰਹੇ ਹੋ? Is India republic? Yes, but how? ਉਹਦੀ ਗੱਲ ਕਰਾਂਗੇ। ਦੂਸਰਾ ਜਿਹੜਾ ਮੈਨੂੰ ਲੱਗਦਾ ਹੈ ਕਿ ਕਿਸੇ ਨੂੰ ਸ਼ਾਇਦ ਨਹੀਂ ਪਤਾ, ਜਿਹੜਾ ਇੱਕ normal person as a citizen of India ਇਹ ਵੀਡੀਓ ਦੇਖ ਰਿਹਾ ਹੋਏਗਾ ਨਾ, ਕਿ ਸਾਡਾ ਸੰਵਿਧਾਨ ਜਿਹੜਾ ਹੈ ਦੋ ਮਹੀਨੇ ਬਾਅਦ ਕਿਉਂ ਲਾਗੂ ਹੋਇਆ? ਪ੍ਰੀਐਮਬਲ ਵਿੱਚ ਕੁਝ ਹੋਰ ਡੇਟ ਲਿਖੀ ਹੈ, ਹੈ ਪ੍ਰੀਐਮਬਲ ਵਿੱਚ ਕੁਝ ਹੋਰ ਡੇਟ ਲਿਖੀ ਹੈ ਤੇ ਜਦੋਂ ਆਪਾਂ ਅੱਗੇ ਗੱਲ ਕਰਾਂਗੇ ਉਹ ਕੁਝ ਹੋਰ ਡੇਟ ਲਿਖੀ ਹੈ ਜੀ। ਕਿਉਂ ਇੰਨਾ ਫਰਕ ਪਿਆ? ਕਿਉਂ ਇੰਨਾ ਫਰਕ ਪਿਆ, ਉਹਦੀ ਗੱਲ ਕਰਾਂਗੇ। ਉਸ ਤੋਂ ਬਾਅਦ ਜਿਹੜੇ ਵੀ ਐਸਪੀਰੈਂਟਸ ਇਹ ਵੀਡੀਓ ਦੇਖਣਗੇ, ਜਿਹੜੇ ਯੂਪੀਐਸਸੀ ਜਿਹੜਾ ਪੱਚੀ ਮਈ ਨੂੰ ਪੇਪਰ ਹੈ ਉਹਦੀ ਤਿਆਰੀ ਕਰ ਰਹੇ ਤੇ ਜਿਹੜਾ ਵੀ ਲਾਗੇ ਚਾਗੇ ਹੀ ਅਪ੍ਰੈਲ ਮਈ ਦੇ ਵਿੱਚ ਪੀਸੀਐਸ ਦਾ ਪੇਪਰ ਹੋਣਾ ਹੈ, ਉਹਨਾਂ ਵਾਸਤੇ ਵੀ ਵੀਡੀਓ ਖਾਸ ਰਹੇਗੀ ਕਿ ਐਂਡ ਵਿੱਚ ਕਿਹੜੇ-ਕਿਹੜੇ ਇਹੋ ਜਿਹੇ ਕੁਐਸਚਨ ਹੈ ਜਿਹੜੇ ਕਿ ਰਿਪਬਲਿਕ ਡੇ ਤੋਂ ਨਿਕਲ ਸਕਦੇ ਨੇ। ਜੇ ਤੁਹਾਨੂੰ ਵੀ ਇਸ 'ਚ ਇੰਟਰਸਟ ਹੈ, ਰਿਪਬਲਿਕ ਜਾਣਨਾ ਚਾਹੁੰਦੇ ਹੋ ਕੀ ਹੈ, ਕਿਉਂ ਸੰਵਿਧਾਨ ਲੇਟ ਲਾਗੂ ਹੋਇਆ ਐਂਡ ਇੰਪੋਰਟੈਂਟ ਕੁਐਸਚਨ ਸਕਰੀਨ ਹੈ ਕੀ ਹੈ ਪ੍ਰੀ ਵਾਸਤੇ, ਪਲੀਜ਼ ਜੁੜੇ ਰਹੋ ਐਂਡ ਤੱਕ। ਜ਼ਿਆਦਾ ਵੱਡਾ ਸੈਸ਼ਨ ਨਹੀਂ ਕਰਾਂਗੇ, ਛੋਟਾ ਜਿਹਾ ਸੈਸ਼ਨ ਕਰਾਂਗੇ। ਲਓ ਜੀ, ਸਭ ਤੋਂ ਪਹਿਲਾ ਸਵਾਲ ਤੁਹਾਡਾ ਇਹ ਹੈ ਕਿ ਹਾਂਜੀ ਸਰ, ਰਿਪਬਲਿਕ ਕੀ ਹੁੰਦਾ ਹੈ? What is a republic? ਪਿਆਰਿਓ, ਇੰਡੀਆ ਦਾ ਫੁੱਲ ਨੇਮ ਪਤਾ ਕੀ ਹੈ? ਇੰਡੀਆ ਦਾ ਆਫੀਸ਼ੀਅਲ ਨੇਮ ਜੇ ਪਤਾ ਹੈ ਨਾ, ਕਮੈਂਟ ਵਿੱਚ ਦੱਸਿਓ ਮੈਨੂੰ। What is the official name of India? ਜੇ ਪਤਾ ਹੈ ਬਹੁਤ ਵੱਡੀ ਗੱਲ ਹੈ, ਬਹੁਤ ਅੱਛੀ ਗੱਲ ਹੈ। ਹੁਣ ਮੈਨੂੰ ਦੱਸੋ ਪਾਕਿਸਤਾਨ ਦਾ ਆਫੀਸ਼ੀਅਲ ਨੇਮ ਕੀ ਹੈ? ਹੁਣ ਮੈਨੂੰ ਦੱਸੋ ਚਾਈਨਾ ਦਾ ਆਫੀਸ਼ੀਅਲ ਨੇਮ ਕੀ ਹੈ? ਇੰਡੀਆ ਦੇ ਆਫੀਸ਼ੀਅਲ ਨੇਮ ਵਿੱਚ ਆਂਦਾ ਹੈ ਰਿਪਬਲਿਕ ਆਫ ਇੰਡੀਆ। ਕੀ ਚਾਈਨਾ ਦੇ ਆਫੀਸ਼ੀਅਲ ਨੇਮ ਚ ਆਂਦਾ ਹੈ? ਕੀ ਪਾਕਿਸਤਾਨ ਦੇ ਆਫੀਸ਼ੀਅਲ ਨੇਮ ਚ ਆਂਦਾ ਹੈ? ਨਹੀਂ, because India is a republic. ਕਿਉਂ ਕਿਉਂ ਮੈਂ ਕਹਿ ਰਿਹਾ ਇੰਡੀਆ is a republic? ਉਹਦਾ ਰੀਜ਼ਨ ਦੇਖੋ। ਰਿਪਬਲਿਕ ਸਮਝ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਰਿਪਬਲਿਕ ਉਹ ਕੰਟਰੀ ਕਹਿਲਾਈ ਜਾਂਦੀ ਹੈ, ਰਿਪਬਲਿਕ ਉਹ ਕੰਟਰੀ ਕਹਿਲਾਈ ਜਾਂਦੀ ਹੈ ਜਿਹਦਾ ਜਿਹੜਾ ਹੈੱਡ ਹੈ ਨਾ, ਜਿਹਦਾ ਹੈੱਡ ਹੈ ਉਹ ਇਲੈਕਟਡ ਹੋਵੇ। ਸਿੰਪਲ ਫਾਰਮੂਲਾ ਤੁਹਾਨੂੰ ਦੱਸ ਰਿਹਾ।
ਲੋ ਜੀ, ਮੈਂ ਕੀ ਦੱਸਿਆ? ਜਿਹਦਾ ਹੈੱਡ ਆਫ the state, ਠੀਕ ਹੈ ਜੀ, ਇਲੈਕਟਿਡ ਹੈ, ਉਹਨੂੰ ਕਿਹਾ ਜਾਂਦਾ ਹੈ ਕੀ ਹੈ ਜੀ? ਉਹ ਰਿਪਬਲਿਕ ਹੈ। India the head of the state ਕੌਣ ਹੈ? ਪ੍ਰਧਾਨ ਮੰਤਰੀ ਨਹੀਂ ਹੈ ਨਾ? ਨਹੀਂ ਹੈ ਪ੍ਰਧਾਨ ਮੰਤਰੀ। ਜੇ ਕਿਸ ਨੂੰ ਲੱਗ ਰਿਹਾ ਪ੍ਰਧਾਨ ਮੰਤਰੀ ਹੈ, ਮੇਰੀ ਗਿਆਰਾਂ ਵਜੇ ਪੋਲਿਟੀ ਵਾਲੀ ਕਲਾਸ ਲਾਇਓ, ਕਨਸੈਪਟ ਕਲੀਅਰ ਕਰ ਦਾਂਗੇ। India the head of the state ਹੁੰਦਾ ਹੈ ਰਾਸ਼ਟਰਪਤੀ, ਯਾਨੀ ਕਿ ਪ੍ਰੈਜ਼ੀਡੈਂਟ। ਹੁਣ ਮੈਨੂੰ ਦੱਸੋ ਕਿ ਪ੍ਰੈਜ਼ੀਡੈਂਟ ਆਫ ਇੰਡੀਆ the election ਹੁੰਦਾ? ਹਾਂ, ਤੁਸੀਂ ਵੋਟ ਨਹੀਂ ਕਰਦੇ, ਅਲੱਗ ਗੱਲ ਹੈ, ਪਰ ਇਲੈਕਸ਼ਨ ਤੇ ਹੁੰਦਾ ਹੈ ਨਾ। ਕੁਝ ਐਮਐਲਏਜ਼, ਕੁਝ ਐਮਪੀਜ਼ ਇਹ ਮਿਲਦੇ ਆ, ਇਹਨਾਂ ਦੀ VOTING ਦੀ ਵੇਟੇਜ ਹੁੰਦੀ ਹੈ ਤੇ ਇਹ ਵੋਟ ਕਰਦੇ ਆ, ਫਿਰ ਰਾਸ਼ਟਰਪਤੀ ਇਲੈਕਟ ਹੁੰਦਾ ਹੈ ਜੀ। VOTING ਤੇ ਹੋ ਰਹੀ ਹੈ ਨਾ, ਜਿਹੜੇ ਤੁਸੀਂ ਬੰਦਿਆਂ ਨੂੰ ਜਿਨ੍ਹਾਂ ਨੂੰ ਚੁਣਿਆ ਉਹੀ VOTING ਕਰ ਰਹੇ ਨੇ, ਪਰ VOTING ਹੋ ਰਹੀ ਹੈ। That's why India is also a republic. ਇਹ ਚੀਜ਼ ਪੱਲੇ ਬੰਨ ਲਓ। ਰਿਪਬਲਿਕ ਜਦੋਂ ਵੀ ਸ਼ਬਦ ਆਏਗਾ ਨਾ, ਉਹਦਾ ਸਿਰਫ ਇੱਕੋ ਹੀ ਮਤਲਬ ਹੁੰਦਾ ਹੈ, ਜਿਹੜਾ ਟੌਪ ਤੇ ਬੈਠਾ ਹੈ ਲੀਡਰ, ਟੌਪ ਦਾ ਜਿਹੜਾ ਹੈੱਡ ਹੈ ਨਾ, ਉਹ ਇਲੈਕਟਿਡ ਹੋਣਾ ਚਾਹੀਦਾ, ਤਾਂ ਉਹ ਜਿਹੜੀ ਨੇਸ਼ਨ ਹੈ ਉਹ ਕੀ ਬਣੇਗਾ ਜੀ? ਰਿਪਬਲਿਕ। ਆਰਟੀਕਲ ਚੁਰੰਜਾ ਐਂਡ ਪਚਵੰਜਾ ਦੇਖ ਲਓ ਇੰਡੀਅਨ ਕਨਸਟੀਟਿਊਸ਼ਨ ਦੇ, ਪ੍ਰੈਜ਼ੀਡੈਂਟ ਦੇ ਇਲੈਕਸ਼ਨ ਦੇ ਉੱਥੇ ਗੱਲ ਕੀਤੀ ਗਈ ਹੈ। ਹੁਣ ਬੱਚੇ ਕਨਫਿਊਜ਼ ਹੁੰਦੇ ਨੇ, ਤੁਸੀਂ ਵੀ ਕਨਫਿਊਜ਼ ਹੋਵੋਗੇ ਕਿ ਸਰ ਜੇ ਰਿਪਬਲਿਕ ਦੀ ਗੱਲ ਕਰ ਰਹੇ ਹੋ ਕਿ ਹਰ ਕੰਟਰੀ ਜਿਹੜੀ ਡੈਮੋਕ੍ਰੈਟਿਕ ਹੈ ਉਹ ਰਿਪਬਲਿਕ ਹੋਏਗੀ? ਬੱਚੇ ਬੜਾ ਕਨਫਿਊਜ਼ ਹੁੰਦੇ ਨੇ, ਤੁਸੀਂ ਵੀ ਕਨਫਿਊਜ਼ ਹੋਵੋਗੇ। ਪਿਆਰਿਓ, democracy and republic are two separate concepts, please ਹਮੇਸ਼ਾ ਯਾਦ ਰੱਖਿਓ। ਇੱਕ ਕੰਟਰੀ ਰਿਪਬਲਿਕ ਹੋ ਸਕਦੀ ਹੈ ਅਤੇ ਡੈਮੋਕ੍ਰੈਟਿਕ ਵੀ ਹੋ ਸਕਦੀ ਹੈ, ਜਿੱਦਾਂ ਕਿ ਇੰਡੀਆ। ਆਪਾਂ ਡੈਮੋਕ੍ਰੇਸੀ ਵੀ ਹੈ ਨਾ, ਇਲੈਕਸ਼ਨ ਹੁੰਦੇ ਹੈ, ਫਰੀਡਮ ਸਾਡੇ ਕੋਲ ਹੈਗੇ ਨੇ, we are a democracy and also a republic. But ਆਪਣੇ ਕੋਲ ਉਹ ਐਗਜ਼ਾਮਪਲ ਵੀ ਹੈ ਜਿਹੜੇ ਰਿਪਬਲਿਕ ਤੇ ਹੈਗੇ ਐ ਪਰ ਡੈਮੋਕ੍ਰੈਟਿਕ ਨਹੀਂ ਹੈਗੇ। ਮੈਂ ਕੀ ਕਿਹਾ ਸਟਾਰਟਿੰਗ 'ਚ? ਇਹਨਾਂ ਦੇ ਆਫੀਸ਼ੀਅਲ ਨੇਮ 'ਚ ਰਿਪਬਲਿਕ ਨਹੀਂ ਆਂਦਾ, ਨਹੀਂ ਆਂਦਾ ਨਾ, ਪਰ ਇਹਨਾਂ ਦਾ ਜਿਹੜਾ ਹੈੱਡ ਆਫ the state ਹੈ ਨਾ, ਉਹ ਇਲੈਕਟਿਡ ਹੁੰਦਾ ਹੈ। ਚਾਹੇ ਉਹ ਇਲੈਕਟ ਲੋਕ ਨਹੀਂ ਕਰਦੇ ਡਾਇਰੈਕਟਲੀ, ਪਰ ਜਿਹੜਾ ਹੈੱਡ ਆਫ the state ਹੈ ਚਾਈਨਾ ਦਾ ਨਾ, ਇੱਕ ਪੋਲਿਤ ਬਿਊਰੋ ਨਾਮ ਦੀ ਆਰਗੇਨਾਈਜੇਸ਼ਨ ਹੈ, ਕਿਉਂਕਿ ਉੱਥੇ ਵਨ ਪਾਰਟੀ ਰੂਲ ਹੈ ਤੇ ਉਹ ਵਨ ਪਾਰਟੀ ਰੂਲ ਯਾਨੀ ਕਿ ਇੱਕ ਪਾਰਟੀ ਦਾ ਪੋਲਿਤ ਬਿਊਰੋ ਹੈ, ਉਹ ਇਲੈਕਟ ਕਰਦਾ, ਉਹਦੇ ਵਿੱਚੋਂ ਇਲੈਕਟ ਹੋਏਗਾ ਕਿ ਹਾਂਜੀ ਤੁਹਾਡਾ ਰਾਸ਼ਟਰਪਤੀ ਕੌਣ ਬਣੇਗਾ। ਸੋ ਇਹ ਹੈ ਨਾ, China is a nation which is a republic but not a democracy. ਜਿੱਦਾਂ ਇੰਡੀਆ 'ਚ ਵੋਟ ਪੈਂਦੀ ਹੈ ਨਾ, ਸਾਡੇ ਕੋਲ ਤੁਹਾਨੂੰ ਮਲਟੀਪਲ ਪਾਰਟੀਆਂ ਹੈ ਤੁਹਾਡੇ ਕੋਲ, ਤੇ ਵੈਸਟਰਨ ਸਕਾਲਰਸ ਇਹਨੂੰ ਕਹਿੰਦੇ ਹੀ ਨਹੀਂ ਡੈਮੋਕ੍ਰੇਸੀ। ਠੀਕ ਹੈ ਜੀ, ਵਨ ਐਗਜ਼ਾਮਪਲ। ਹੁਣ ਹੁਣ ਤੁਸੀਂ ਕਹੋਗੇ ਕਿ ਸਰ ਇੱਕ ਚੀਜ਼ ਡੈਮੋਕ੍ਰੇਸੀ ਹੈ ਪਰ ਜ਼ਰੂਰੀ ਹੈ ਰਿਪਬਲਿਕ ਹੋਏਗੀ। ਇੱਕ ਤੇ ਐਗਜ਼ਾਮਪਲ ਆ ਗਈ ਇੰਡੀਆ ਦੀ, ਇੱਕ ਹੋਰ ਐਗਜ਼ਾਮਪਲ ਦਵਾਂ, ਆ ਦੇਖੋ ਯੂਐਸ।
which is also a republic and democracy. ਮਗਰ ਇੱਕ ਹੋਰ ਐਗਜ਼ਾਮਪਲ ਦੇਖੋ ਕਿ ਇੱਕ ਇਹੋ ਜਿਹੀ ਡੈਮੋਕ੍ਰੇਸੀ ਹੈ ਜਿਹੜੀ ਡੈਮੋਕ੍ਰੇਸੀ ਤੇ ਹੈ ਪਰ ਰਿਪਬਲਿਕ ਨਹੀਂ ਹੈਗੀ। ਅਗੇਨ ਯੂਕੇ। ਯੂਕੇ ਦਾ ਹੈੱਡ ਕੌਣ ਹੈ? ਯੂਕੇ ਦਾ ਹੈੱਡ ਕੌਣ ਹੈ ਬਈ ਜੀ? ਮੋਨਾਰਕੀ ਹੈ। ਯਾਨੀ ਕਿ ਅੱਜ ਦੇ ਟਾਈਮ ਜੇ ਦੇਖਿਆ ਜਾਵੇ, ਹੁਣ ਉਹਦੀ ਮੰਮੀ ਮਰ ਗਈ ਹੈ, ਉਹਨਾਂ ਦਾ ਦੇਹਾਂਤ ਹੋ ਗਿਆ ਹੈ ਕੁਈਨ ਦਾ, ਤੇ ਹੁਣ ਉਹਦਾ ਬੇਟਾ king. King is the head of the state. ਕੀ ਉਹ ਇਲੈਕਟਿਡ ਹੈ? ਨਹੀਂ ਨਾ। ਰਾਣੀ ਮਰੀ ਐਲਿਜ਼ਾਬੈਥ, ਉਹਦਾ ਮੁੰਡਾ ਅੱਗੇ ਆਇਆ, ਇਹ ਹੋਊਗਾ, ਇਹਦਾ ਮੁੰਡਾ ਅੱਗੇ ਆ ਜਾਊਗਾ। ਕੀ ਹੈ? ਇਲੈਕਸ਼ਨ ਨਹੀਂ ਹੋ ਰਹੇ, ਪਰ ਡੈਮੋਕ੍ਰੇਸੀ ਹੈ। That's why England ਇੱਕ ਇਹੋ ਜਿਹੀ ਐਗਜ਼ਾਮਪਲ ਹੈ, it's a democracy but it's not a republic. So ਬਈ ਇਹ ਦੋਨੋਂ ਕਨਸੈਪਟਸ ਅੱਜ ਤੋਂ ਬਾਅਦ ਨਹੀਂ ਭੁੱਲਣੇ। ਲਓ ਜੀ, ਠੀਕ ਹੈ ਜੀ, ਅੱਜ ਤੋਂ ਬਾਅਦ ਨਹੀਂ ਭੁੱਲਦੇ, ਇੰਨੀ ਮੇਰੀ ਗਰੰਟੀ ਹੈ। ਹੁਣ ਤੁਸੀਂ ਅੱਗੇ ਆ ਜਾਓ। ਕਿਉਂ ਸੰਵਿਧਾਨ ਜਿਹੜਾ ਹੈ ਦੋ ਮਹੀਨੇ ਬਾਅਦ ਇੰਪਲੀਮੈਂਟ ਕੀਤਾ ਗਿਆ? Why it was implemented after two months? Date ਦੇਖੋ ਕੀ ਲਿਖੀ ਹੈ ਤੁਹਾਡੇ ਲਈ। ਓਰੀਜਨਲ ਮੈਂ ਪ੍ਰੀਐਮਬਲ ਪੇਸ਼ ਕੀਤਾ ਹੈ ਪਿਆਰਿਓ, ਡੇਟ ਦੇਖੋ ਕੀ ਲਿਖੀ ਹੈ, ਨਵੰਬਰ ਉੱਨੀ ਸੌ ਉਣਤਾਲੀ। ਪਰ ਅੱਜ ਆਪਾਂ ਗਣਤੰਤਰ ਦਿਵਸ ਗਣਤੰਤਰ ਦਿਵਸ ਮਨਾ ਰਹੇ ਹਾਂ ਕਦੋਂ? ਛੱਬੀ ਜਨਵਰੀ। ਕਿੰਨਾ ਫਰਕ ਹੈ? ਦਸੰਬਰ ਤੇ ਜਨਵਰੀ, ਦੋ ਮਹੀਨਿਆਂ ਦਾ ਫਰਕ ਹੈ। ਕਿਉਂ ਪਿਆ ਇਹ ਫਰਕ? ਸਭ ਤੋਂ ਪਹਿਲਾਂ ਇਹ ਦੋ ਚੀਜ਼ਾਂ ਤੇ ਫੋਕਸ ਕਰੋ ਪਿਆਰਿਓ। ਇੱਥੇ ਕੀ ਲਿਖਿਆ ਹੈ? We adopt the constitution on this date. Ki enforce ਦੀ ਗੱਲ ਹੋ ਰਹੀ ਹੈ? ਕੀ ਐਨਫੋਰਸ ਦੀ ਗੱਲ ਹੋ ਰਹੀ ਹੈ? ਕੀ ਦੋਨਾਂ ਸ਼ਬਦਾਂ 'ਚ ਫਰਕ ਹੈ? ਬਿਲਕੁਲ ਹੈ। ਦੋਨਾਂ ਸ਼ਬਦਾਂ 'ਚ ਓਨਾ ਹੀ ਫਰਕ ਹੈ ਜਿੰਨਾ ਦਿਨ ਅਤੇ ਰਾਤ 'ਚ। ਇੱਕ ਚੀਜ਼ ਹੁੰਦੀ ਹੈ ਅਪਣਾਣੀ। ਮੈਂ ਅਪਣਾ ਲਿਆ, ਮੈਂ ਅਪਣਾ ਲਿਆ ਕਿ ਮੈਂ ਅੱਛਾ ਇਨਸਾਨ ਬਣੂੰਗਾ, ਮੈਂ ਮੰਨਦਾ ਮੈਂ ਅਪਣਾ ਲਿਆ। ਪਰ ਜਦੋਂ ਮੈਂ ਕਰਮ ਨਹੀਂ ਕੀਤੇ ਅੱਛੇ ਇਨਸਾਨ ਦੇ, ਮੈਂ ਅੱਛੇ ਇਨਸਾਨ ਦੀਆਂ ਖੂਬੀਆਂ ਆਪਣੇ ਅੰਦਰ ਨਹੀਂ ਲੈ ਕੇ ਆਇਆ, ਮੈਂ ਅੱਛਾ ਇਨਸਾਨ ਕਿੱਦਾਂ ਬਣੂੰਗਾ? ਸੋਚੇ ਸੋਚ ਨਾ ਹੋਈ ਜੇ ਸੋਚੇ ਲੱਖ ਵਾਰ। ਸੋਚਣਾ ਨਹੀਂ ਹੋਣਾ, ਕਰਨਾ ਪੈਣਾ। ਸੋ ਅਡਾਪਟ ਕੀ ਹੈ ਬਈ? ਅਸੀਂ ਅਡਾਪਟ ਕਰ ਲਿਆ, ਅਸੀਂ ਮੰਨ ਲਿਆ, ਪਰ ਲਾਗੂ ਕਦੋਂ ਤੋਂ ਕਰਾਇਆ ਜੀ? ਛੱਬੀ ਜਨਵਰੀ, ਅੱਜ ਦਾ ਦਿਨ, ਉੱਨੀ ਸੌ ਪੰਜਾਹ। ਹੁਣ ਇਹ ਦੋ ਮਹੀਨੇ ਦਾ ਗੈਪ ਕਿਉਂ ਪਿਆ ਪਿਆਰਿਓ? ਵਾਈ? ਸਭ ਤੋਂ ਪਹਿਲੀ ਗੱਲ ਇਹ, ਠੀਕ ਹੈ ਜੀ, ਸਭ ਤੋਂ ਪਹਿਲੀ ਗੱਲ ਇਹ ਪਿਆਰਿਓ, ਯਾਦ ਕਰੋ, ਮੈਂ ਹਿਸਟਰੀ ਦੇ ਲੈਕਚਰ ਜਦੋਂ ਲਗਾਉਂਦਾ ਹੁੰਦਾ ਸੀ ਨਾ, ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਸਮਝ ਆਈ ਸੀ ਨਾ ਹਿਸਟਰੀ ਦੇ ਵਿੱਚ ਇਹ ਸੀਗੀ, ਲਾਹੌਰ ਸੈਸ਼ਨ ਹੋਇਆ ਸੀ ਪਿਆਰਿਓ ਇੱਕ। ਉਸ ਲਾਹੌਰ ਸੈਸ਼ਨ ਦੇ ਵਿੱਚ ਨਾ ਜਵਾਹਰ ਲਾਲ ਨਹਿਰੂ ਸਾਹਿਬ, ਇਕੱਤੀ ਦਸੰਬਰ ਦੀ ਗੱਲ ਹੋ ਰਹੀ ਹੈ, ਸੈਸ਼ਨ ਇੰਨਾ ਲੰਬਾ ਚੱਲਿਆ ਕਿ ਰਾਤ ਹੋ ਗਈ, ਮਿਡਨਾਈਟ ਜਿਹਨੂੰ ਆਪਾਂ ਕਹਿੰਦੇ ਆ, ਰਾਤ ਦੇ ਬਾਰਾਂ ਵੱਜ ਗਏ। ਰਾਵੀ ਨਦੀ ਦੇ ਕਿਨਾਰੇ ਝੰਡਾ ਲਹਿਰਾ ਰਹੇ ਨੇ ਇੰਡੀਆ ਦਾ, ਤੇ ਕੀ ਪ੍ਰਤੀਗਿਆ ਲੈਂਦੇ ਨੇ?
ਕਹਿੰਦੇ ਨੇ ਅੱਜ ਤੋਂ ਇੱਕ ਮਹੀਨੇ ਬਾਅਦ ਜਿਹੜਾ ਅਖੀਰਲਾ ਵੀਰਵਾਰ, ਸੌਰੀ, ਜਿਹੜਾ ਅਖੀਰਲਾ ਸੰਡੇ ਹੋਏਗਾ, ਉਸ ਅਖੀਰਲੇ ਸੰਡੇ ਤੇ ਨਾ ਇੰਡੀਆ ਆਜ਼ਾਦ ਮੰਨਿਆ ਜਾਏਗਾ। ਆਪਾਂ ਝੰਡਾ ਅੱਜ ਲਹਿਰਾਇਆ ਤੇ ਬਈ ਜਿਹੜਾ ਹੁਣ ਇਸ ਤੋਂ ਬਾਅਦ ਅਖੀਰਲਾ ਸੰਡੇ ਹੈ, ਜਿਹੜਾ ਕਿ ਛੱਬੀ ਜਨਵਰੀ ਪੈ ਰਿਹਾ ਸੀ ਨਾ, ਛੱਬੀ ਜਨਵਰੀ ਦੇ ਦਿਨ ਆਪਾਂ ਕੀ ਕਰਨਾ ਹੈ? ਆਪਾਂ ਆਜ਼ਾਦੀ ਮਿਲੇ ਨਾ ਮਿਲੇ, ਸਾਨੂੰ ਇਹ ਅੰਗਰੇਜ਼ ਆਜ਼ਾਦੀ ਦੇਣ ਨਾ ਦੇਣ, ਅਸੀਂ ਨਹੀਂ ਮੰਨਦੇ ਇਹਨਾਂ ਨੂੰ, ਪਰ ਅਸੀਂ ਸਾਰਿਆਂ ਨੇ, ਕਾਂਗਰਸ ਜਿੰਨੀ ਵੀ ਹੈ, ਅਸੀਂ ਸਾਰਿਆਂ ਨੇ ਧਾਰ ਲਿਆ ਕਿ ਬਈ ਉਹ ਕੀ ਹੈ, ਆਜ਼ਾਦੀ ਮਿਲ ਗਈ, ਹੁਣ ਮਿਲ ਚੁੱਕੀ ਹੈ ਆਜ਼ਾਦੀ। That's why ਕੀ ਕਿਹਾ ਜਾਂਦਾ ਹੈ ਕਿ it was a symbolic day. ਉਸੀ ਇਕੱਤੀ ਦਸੰਬਰ ਨੂੰ ਪੂਰਨ ਸਵਰਾਜ ਦੀ ਵੀ ਘੋਸ਼ਣਾ ਕੀਤੀ ਗਈ ਸੀ ਐਂਡ ਇਹ ਬੋਲਿਆ ਗਿਆ ਸੀ ਹੁਣ ਜਿਹੜਾ ਛੱਬੀ ਜਨਵਰੀ ਹੈ ਨਾ, ਕੋਈ ਨਹੀਂ ਰੋਕ ਸਕਦਾ, ਕੋਈ ਇੰਗਲੈਂਡ ਦਾ ਜਿਹੜਾ ਮਰਜ਼ੀ ਆ ਜਾਏ, ਬ੍ਰਿਟਿਸ਼ ਦਾ ਕੋਈ ਅਫਸਰ ਆ ਜਾਏ, ਅਸੀਂ ਤੇ ਇਸ ਦਿਨ ਮਨਾਵਾਂਗੇ ਮਨਾਵਾਂਗੇ ਆਪਣੀ ਆਜ਼ਾਦੀ। ਇਹ ਗੱਲ ਹੋਈ, ਠੀਕ ਹੈ ਜੀ। ਪਹਿਲਾ ਰੀਜ਼ਨ ਆਹ ਸੀ। ਹੁਣ ਦੂਸਰਾ ਰੀਜ਼ਨ ਦੇਖੀਏ ਕੀ ਹੈ। ਦੇਖੋ ਜੀ, ਜਦੋਂ ਨਾ ਆਜ਼ਾਦੀ ਹੋਈ ਹੈ ਆਪਣੀ ਪੰਦਰਾਂ ਅਗਸਤ ਨੂੰ, ਜਦੋਂ ਆਪਾਂ ਇੰਡੀਪੈਂਡੈਂਸ ਡੇ ਮਨਾਉਂਦੇ ਆ, ਤੁਹਾਨੂੰ ਇਸ ਚੀਜ਼ ਦਾ ਪਤਾ ਹੈ ਨਾ, ਇੰਡੀਪੈਂਡੈਂਸ ਡੇ ਜਿਹੜਾ ਆਂਦਾ ਸਾਡਾ ਉਹ ਪੰਦਰਾਂ ਅਗਸਤ ਦਾ। ਫਿਰ ਆਂਦਾ ਸਾਡਾ ਕਨਸਟੀਟਿਊਸ਼ਨ ਡੇ, ਜਦੋਂ ਆਪਾਂ ਮਨਾਉਂਦੇ ਆ ਉੱਨੀ ਸੌ ਉਣਤਾਲੀ ਵਾਲਾ ਜਿਹੜਾ ਛੱਬੀ ਨਵੰਬਰ ਸੀ, ਹੈ ਨਾ, ਉਸ ਟਾਈਮ ਮਨਾਇਆ ਜਾਂਦਾ ਹੈ। ਫਿਰ ਆਂਦਾ ਛੱਬੀ ਜਨਵਰੀ, ਜਿਹਨੂੰ ਆਪਾਂ ਰਿਪਬਲਿਕ ਡੇ ਕਹਿੰਦੇ ਆ। ਤੇ ਜਿਹੜਾ ਇੰਡੀਪੈਂਡੈਂਸ ਡੇ ਹੈ, ਜਦੋਂ ਇੰਡੀਪੈਂਡੈਂਸ ਹੋਈ ਉੱਨੀ ਸੌ ਉਣਤਾਲੀ ਦੇ ਵਿੱਚ, ਜਦੋਂ ਜਿਹਨੂੰ ਕਹਿੰਦੇ ਆ ਭਾਰਤ ਆਜ਼ਾਦ ਹੋਇਆ, ਇੱਕ ਡੋਮੀਨੀਅਨ ਸਟੇਟਸ ਦਿੱਤਾ ਗਿਆ ਸੀ, ਪੂਰੀ ਤਰ੍ਹਾਂ ਆਜ਼ਾਦ ਨਹੀਂ ਕੀਤਾ ਗਿਆ ਸੀ। ਕੀ ਹੁੰਦਾ ਡੋਮੀਨੀਅਨ ਸਟੇਟਸ? ਕਿ ਛਤਰ ਛਾਇਆ ਹੱਲੇ ਵੀ ਬ੍ਰਿਟਿਸ਼ ਦੇ ਰਹਿਣੀ ਹੈ, ਤੁਸੀਂ ਆਪਣਾ ਕੰਮ ਇਹ ਕਰੀ ਚੱਲੋ, ਪਰ ਪੂਰੀ ਤਰ੍ਹਾਂ ਤੁਸੀਂ ਆਜ਼ਾਦ ਨਹੀਂ ਹੋਏ, ਜਿਹੜੀ ਗਵਰਨੈਂਸ ਹੈ ਹੱਲੇ ਵੀ ਸਾਡੇ ਨਾਂ ਤੇ ਸਾਡੇ ਅੰਦਰ ਹੀ ਚੱਲੂਗੀ। ਇਹ ਚੀਜ਼ ਹੈ ਡੋਮੀਨੀਅਨ। ਤੁਸੀਂ ਕੈਨੇਡਾ ਦੀ ਆਪਾਂ ਬਹੁਤ ਗੱਲ ਕਰਦੇ ਹਾਂ, ਬਹੁਤ ਸਾਰੇ ਰਿਸ਼ਤੇਦਾਰ ਗਏ ਆ, ਉਹ ਵੀ ਹੱਲੇ ਤੱਕ ਡੋਮੀਨੀਅਨ ਆਫ ਇੰਗਲੈਂਡ ਹੈ ਕੈਨੇਡਾ। ਉਹਦੇ ਡਾਲਰ ਤੇ ਦੇਖ ਲਿਓ ਕਿਹਦੀ ਫੋਟੋ ਲੱਗੀ ਹੁੰਦੀ ਹੈ। ਇੰਡੀਆ ਨੂੰ ਡੋਮੀਨੀਅਨ ਬਣਾ ਦਿੱਤਾ ਗਿਆ ਤੇ ਬ੍ਰਿਟਿਸ਼ ਪਤਾ ਕੀ ਕਹਿੰਦੇ? ਕਹਿੰਦੇ ਤੁਹਾਨੂੰ ਐ ਨਹੀਂ ਛੱਡ ਕੇ ਜਾ ਰਹੇ, ਕੀ ਤੁਹਾਡੇ 'ਚ ਹਿੰਮਤ ਹੈ ਆਪਣਾ ਸੰਵਿਧਾਨ ਬਣਾਉਣ ਦੀ? ਤੁਸੀਂ ਆਪਣਾ ਸੰਵਿਧਾਨ ਬਣਾਉਣ ਯੋਗ ਹੋ? ਤੇ ਬਾਈ ਇੱਥੇ ਕੀ ਕਰਨਾ ਸੀ? ਇੱਥੇ ਉਹਨਾਂ ਨੂੰ ਗਲਤ ਪ੍ਰੂਫ ਕਰਨਾ ਸੀ, ਹਾਂ ਅਸੀਂ ਇੰਨੇ ਜੋਗੇ ਹੈਗੇ ਆ ਕਿ ਆਪਾਂ ਆਪਣਾ ਸੰਵਿਧਾਨ ਬਣਾ ਸਕੀਏ, ਹਾਂ ਆਪਾਂ ਇੰਨੇ ਜੋਗੇ ਹੈਗੇ ਆ ਕਿ ਸੰਵਿਧਾਨ ਬਣਾ ਕੇ ਲਾਗੂ ਵੀ ਕਰਾ ਸਕੀਏ। ਤੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਵਿੱਚ ਸੰਵਿਧਾਨ ਤਿਆਰ ਕਰਤਾ ਬਾਬਾ ਸਾਹਿਬ ਅੰਬੇਡਕਰ ਦੀ ਟੀਮ ਨੇ।
ਕਿੰਨੇ ਫਕਰ ਦੀ ਗੱਲ ਹੈ। ਨਾਲ ਵਾਲੇ ਸੂਬਿਆਂ ਦਾ ਦੇਖੋ, ਨੇਪਾਲ ਨਪੂਲਾਂ ਦਾ, ਇਹਨਾਂ ਦਾ ਹੱਲੇ ਤੱਕ ਨਹੀਂ ਬਣਿਆ ਸੰਵਿਧਾਨ। ਸ਼੍ਰੀਲੰਕਾ ਦਾ ਹੱਲੇ ਤੱਕ ਰੌਲਾ ਪਿਆ ਸੰਵਿਧਾਨ ਦਾ, ਆਪਣਾ ਦੇਖੋ। So this was the second reason. ਹੁਣ ਪਿਆਰਿਓ, ਜਿਹੜਾ ਆਖਰੀ ਰੀਜ਼ਨ ਹੈ ਉਹ ਇਹ ਹੈ, ਉੱਨੀ ਸੌ ਉਣਤਾਲੀ ਚ ਨਾ ਪਾਰਸ਼ੀਅਲੀ ਸੰਵਿਧਾਨ ਨੂੰ ਲਾਗੂ ਕਰਾਇਆ ਗਿਆ। ਉਸ ਟਾਈਮ ਦੇ ਜਿਹੜੇ ਵੱਡੇ ਲੀਡਰ ਸੀ, ਇੰਕਲੂਡਿੰਗ ਅੰਬੇਡਕਰ ਸਾਹਿਬ, ਨਹਿਰੂ ਸਾਹਿਬ, ਉਹ ਕਹਿੰਦੇ ਯਾਰ ਹਰ ਚੀਜ਼ ਆਪਾਂ ਹੁਣ ਇੰਪਲੀਮੈਂਟ ਨਹੀਂ ਕਰਾ ਸਕਦੇ, ਕਿਉਂਕਿ ਨਾ ਆਪਣੇ ਕੋਲ ਇਲੈਕਟਿਡ ਗਵਰਨਮੈਂਟ ਹੈ, ਇੰਟਰਿਮ ਗਵਰਨਮੈਂਟ ਹੈ। ਦੂਸਰੀ ਗੱਲ ਹੈ, ਬ੍ਰਿਟਿਸ਼ ਵੀ ਹਲੇ ਪੂਰੀ ਤਰ੍ਹਾਂ ਬਾਹਰ ਨਹੀਂ ਗਏ। ਕੁਝ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀ ਹੁਣ ਇੰਪਲੀਮੈਂਟ ਕਰ ਦਿੰਦੇ ਆ, ਪਰ ਸਮੇਂ ਅਨੁਸਾਰ ਬਾਕੀ ਚੀਜ਼ਾਂ ਨੂੰ ਫੁੱਲੀ ਇੰਪਲੀਮੈਂਟ ਕਰ ਦੇਵਾਂਗੇ। ਹੁਣ ਕਿਹੜੀਆਂ ਚੀਜ਼ਾਂ ਹੈ ਨਾ, ਇਹ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਜਰੂਰ ਕਮੈਂਟ 'ਚ ਦੱਸਿਓ ਕਿ ਕਿਹੜੀ ਚੀਜ਼ਾਂ ਬਾਅਦ 'ਚ ਲਾਗੂ ਹੋਈਆਂ ਸੀ, ਜਰੂਰ ਦੱਸਿਓ ਕਿਹੜੀ ਚੀਜ਼ਾਂ ਪਹਿਲਾਂ ਲਾਗੂ ਹੋਈਆਂ ਸੀ, ਉਹ ਵੀ ਜਰੂਰ ਦੱਸਿਓ। ਸੋ ਉਹਨਾਂ ਨੂੰ ਟਾਈਮ ਚਾਹੀਦਾ ਸੀ ਕਿ ਨਹੀਂ ਯਾਰ, ਸਾਡੇ ਕੋਲ ਪ੍ਰੋਪਰ ਟਾਈਮ ਹੋਣਾ ਚਾਹੀਦਾ ਟੂ ਇੰਪਲੀਮੈਂਟ it. ਹੁਣ ਬਈ ਆਪਾਂ ਤੀਸਰੇ ਕੁਐਸਚਨ ਤੇ ਆ ਗਏ ਹਾਂ ਕਿ ਜਿਹੜੇ ਵੀ ਪਿਆਰੇ ਸਾਡੇ ਵੀਡੀਓ ਦੇਖ ਰਹੇ ਹੋਣਗੇ, ਸਪੈਸ਼ਲੀ ਪੀਸੀਐਸ ਦੇ ਸਟੂਡੈਂਟ ਹੋਣਗੇ, ਯੂਪੀਐਸਸੀ ਦੇ ਸਟੂਡੈਂਟ ਹੋਣਗੇ, ਉਹਨਾਂ ਵਾਸਤੇ ਕੁਝ important questions relating to the Republic Day. ਲਓ ਜੀ, ਪਹਿਲਾ ਕੁਐਸਚਨ, ਮੈਂ ਆਨਸਰ ਕਿਸੇ ਦਾ ਨਹੀਂ ਦੱਸੂੰਗਾ, ਮੈਂ ਕਮੈਂਟ ਵਿੱਚ ਨਾ ਪਿੰਨ ਕਰ ਦੂੰਗਾ ਆਨਸਰ, ਪਰ ਤੁਸੀਂ ਖੁਦ ਅਟੈਂਪਟ ਕਰਨੇ ਆ, ਤੁਸੀਂ ਆਪ ਅਟੈਂਪਟ ਕਰਨੇ ਆ, ਤਾਂ ਹੀ ਇਸ ਸੈਸ਼ਨ ਦਾ ਫਾਇਦਾ ਹੋਏਗਾ। ਤੁਸੀਂ ਅਟੈਂਪਟ ਕਰੋ, ਕਮੈਂਟ ਵਿੱਚ ਆਪਣੇ ਜਵਾਬ ਦਿਓ ਤੇ ਫਿਰ ਮੈਂ ਉਹਨਾਂ ਨੂੰ ਵਿਦ ਐਕਸਪਲੇਨੇਸ਼ਨ ਤੁਹਾਨੂੰ ਐਕਸਪਲੇਨ ਕਰੂੰਗਾ, ਟੌਪ ਤੇ ਆਪਣਾ ਕਮੈਂਟ ਪਿੰਨ ਕਰਾ ਦੂੰਗਾ। ਲਓ ਜੀ, ਸੈਕਿੰਡ ਕੁਐਸਚਨ ਦੇਖ ਲਓ ਜੀ, ਮੈਂ ਜਵਾਬ ਨਹੀਂ ਦਊਂਗਾ, ਤੁਸੀਂ ਦੇਣਾ ਜਵਾਬ ਵਿਦ ਐਕਸਪਲੇਨੇਸ਼ਨ, ਮੈਂ ਬਾਅਦ 'ਚ ਦੱਸ ਦੂੰਗਾ। ਆ ਦੇਖੋ, ਸੈਕਿੰਡ ਕੁਐਸਚਨ is here. ਉਸ ਤੋਂ ਬਾਅਦ ਲਓ ਜੀ, ਥਰਡ ਕੁਐਸਚਨ ਵੀ ਤੁਹਾਡੇ ਵਾਸਤੇ ਆ ਗਿਆ। ਠੀਕ ਹੈ ਜੀ, ਥਰਡ ਕੁਐਸਚਨ ਵੀ ਤੁਹਾਡੇ ਵਾਸਤੇ ਆ ਗਿਆ। ਤੇ ਪਿਆਰਿਓ, ਤੁਹਾਨੂੰ ਪਤਾ ਹੈ ਹਰ ਦਿਨ, ਚਾਹੇ ਉਹ ਗਣਤੰਤਰ ਦਿਵਸ ਹੈ, ਚਾਹੇ ਆਪਾਂ ਗੱਲ ਕਰੀਏ ਹੁਣ ਥੋੜੀ ਦੇਰ ਬਾਅਦ ਬਾਕੀ ਦਿਵਸ ਵੀ ਆਉਣ ਲੱਗ ਜਾਣਗੇ, ਹੋਲੀ ਦਾ ਤਿਉਹਾਰ ਆ ਜਾਏਗਾ, ਬਹੁਤ ਤਿਉਹਾਰ ਆ ਜਾਣਗੇ। ਆਪਣਾ ਜਿਹੜਾ ਇੰਡੀਆ ਹੈ ਨਾ, ਉਹ ਕਲਚਰਲ ਐਂਡ ਲੀਗਲ ਬਹੁਤ ਸਾਰੇ ਤਿਉਹਾਰਾਂ ਨਾਲ ਭਰਿਆ। ਪਰ ਜਦੋਂ ਮੈਂ ਪੰਜਾਬ ਯੂਨੀਵਰਸਿਟੀ ਵਿੱਚ ਹੁੰਦਾ ਸੀ ਨਾ, ਤੇ ਮੈਂ ਉੱਥੇ ਦੀ ਹੋਲੀ ਦੇਖੀ ਸੀ। ਮੈਂ ਉੱਥੇ ਦੇਖਿਆ ਗਣਤੰਤਰ ਦਿਵਸ ਵੀ ਜਦੋਂ ਮਨਾਇਆ ਜਾਂਦਾ ਹੈ ਨਾ, ਬਹੁਤ ਜਿਹੜੇ ਵਾਈਸ ਚਾਂਸਲਰ ਹੈ, ਸਾਡੇ ਡਿਪਾਰਟਮੈਂਟ ਦੇ ਜਿਹੜੇ ਚੇਅਰਪਰਸਨ ਸਾਹਿਬ ਹੈ, ਉਹ ਵੀ ਸਲੂਟ ਮਾਰਦੇ ਆ। ਫਿਰ ਮੈਂ ਇੱਕ ਵਾਰ ਛੇ ਫੇਜ਼ ਚਲੇ ਗਿਆ। ਛੇ ਫੇਜ਼ ਦਾ ਜਿਹੜਾ ਗਰਾਊਂਡ ਹੈ ਨਾ, ਉੱਥੇ ਜਦੋਂ ਛੱਬੀ ਜਨਵਰੀ ਦੀ ਪਰੇਡ ਹੁੰਦੀ ਹੈ ਨਾ, ਜਿਹੜੇ ਡੀਐਸਪੀ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਉਹ ਵੀ ਤਿਰੰਗੇ ਨੂੰ ਸਲਾਮੀ ਦਿੰਦੇ ਨੇ। ਜਦੋਂ ਮੈਂ ਪਹਿਲੀ ਵਾਰ ਦੇਖਿਆ ਨਾ ਕਿ ਉਹ ਇੱਕ ਪਰਸਨ ਜਿਹੜਾ ਯੂਨੀਫਾਰਮ 'ਚ ਹੈ, ਜਿਹਨੇ ਕੁਝ ਨਹੀਂ ਕੀਤਾ ਜ਼ਿੰਦਗੀ 'ਚ, ਕੋਈ ਇਲੈਕਸ਼ਨ ਨਹੀਂ ਲੜਿਆ, ਸਿਰਫ ਉਹਨੇ ਪੜ੍ਹਾਈ ਕੀਤੀ ਹੈ, ਸਿਰਫ ਔਰ ਸਿਰਫ ਪੜ੍ਹਾਈ ਦੇ ਬਲ ਤੇ ਪੇਪਰ ਕਲੀਅਰ ਕਰਕੇ ਅੱਜ ਇੰਨੀ ਜਨਤਾ ਉਹਨੂੰ ਦੇਖ ਰਹੀ ਹੈ, ਮੇਰੇ ਵਰਗਾ ਬੱਚਾ ਉਹਨੂੰ ਦੇਖ ਰਿਹਾ ਹੈ ਤੇ ਇਹ ਸੋਚ ਰਿਹਾ ਹੈ ਕਿ ਕਾਸ਼ ਮੇਰੇ ਮੋਢੇ ਤੇ ਵੀ ਕਦੇ ਸਿਤਾਰੇ ਹੁੰਦੇ ਤੇ ਮੈਂ ਵੀ ਤਿਰੰਗੇ ਨੂੰ ਸਲਾਮੀ ਦੇ ਰਿਹਾ ਹੁੰਦਾ।
ਮੇਰੇ ਅੰਦਰ ਵੀ ਅੱਗ ਆਈ। ਮੈਂ ਵੀ ਸੋਚਿਆ ਕਿ ਕਾਸ਼ ਮੈਂ ਵੀ ਕਦੀ ਤਿਆਰੀ ਕਰਾਂ ਤੇ ਮੈਂ ਇਸ ਤਿਆਰੀ ਵਿੱਚ ਆਇਆ। ਤੇ ਪਿਆਰਿਓ, ਤੁਹਾਨੂੰ ਵੀ ਲੱਗਦਾ ਹੈ ਕਿ ਯਾਰ ਇਸ ਤਿਆਰੀ ਦੇ ਨਾਲ ਤੁਹਾਡੇ ਵੀ ਸੁਪਨੇ ਪੂਰੇ ਹੋਣਗੇ, ਤੁਸੀਂ ਵੀ ਤਿਰੰਗੇ ਨੂੰ ਸਲਾਮੀ ਦੇ ਸਕਦੇ ਹੋ, ਬਾਕੀਆਂ ਤੋਂ ਹਟ ਕੇ ਤੁਸੀਂ ਵੀ ਸਰ ਤੇ ਐਂਬਲਮ ਸ਼ੇਰ ਦਾ ਪੰਜਾ ਬਣਾ ਸਕਦੇ ਹੋ ਨਾ, ਤੇ ਇਹ ਤਿਆਰੀ ਤੁਹਾਡੇ ਵਾਸਤੇ ਹੈ। ਰਿਪਬਲਿਕ ਡੇ ਦੇ ਇਸ ਸੈਸ਼ਨ 'ਚ ਮੈਂ ਤੁਹਾਨੂੰ ਇਹੀ ਦੱਸਣਾ ਸੀ ਕਿ ਪਿਆਰਿਓ, ਕੁਝ ਵੀ ਕਰੋ ਪਰ ਤਿਆਰੀ ਨਾ ਛੱਡੋ। ਤੇ ਬਈ ਮੇਰੀ ਜੇ ਕਿਸੇ ਵੀ ਤਰ੍ਹਾਂ ਦੀ ਗਾਈਡੈਂਸ ਦੀ ਲੋੜ ਹੈ, ਸਾਡੇ ਨਾਲ ਤੁਸੀਂ ਜੁੜਨਾ ਚਾਹੁੰਦੇ ਹੋ ਪਿਆਰਿਓ, ਲੋ ਜੀ ਇੱਕ ਇਹ ਕੁਐਸਚਨ ਤੇ ਹੈਗਾ ਹੀ ਹੈ, ਐਂਡ ਉਸ ਤੋਂ ਬਾਅਦ ਤੁਸੀਂ ਕੀ ਕਰ ਸਕਦੇ ਹੋ, ਇਸ ਨੰਬਰ ਤੇ ਕਾਲ ਜ਼ਰੂਰ ਕਰਿਓ। ਕਿਸੇ ਵੀ ਤਰ੍ਹਾਂ ਦੀ ਗਾਈਡੈਂਸ ਚਾਹੀਦੀ ਹੈ, we are here for you, I am here for you. ਠੀਕ ਹੈ ਜੀ। ਸੋ ਪਿਆਰਿਓ, ਇਹੀ ਗੱਲ ਸੀਗੀ। ਜਿਹੜੇ ਮੈਂ ਆ ਤਿੰਨ ਚਾਰ ਕੁਐਸਚਨ ਦਿੱਤੇ ਆ, ਇਹਨਾਂ ਨੂੰ ਜ਼ਰੂਰ ਸੋਲਵ ਕਰਿਓ। ਇੱਕ ਕੁਐਸਚਨ I think skip ਹੋ ਗਿਆ ਸੀ, ਆ ਲਓ ਮੈਂ ਤੁਹਾਨੂੰ ਦੁਬਾਰਾ ਦਿਖਾ ਦਿੰਦਾ। ਲੋ ਜੀ, ਠੀਕ ਹੈ, ਇਹਦਾ ਵੀ ਜਵਾਬ ਜ਼ਰੂਰ ਦਿਓ। ਕੁਐਸਚਨ ਇੱਕ ਦੋ ਤਿੰਨ ਚਾਰ ਕਰਕੇ ਜਵਾਬ ਦੇ ਦਿਓ। ਠੀਕ ਹੈ ਪਿਆਰਿਓ। ਸੋ ਬਈ ਅੱਜ ਲਈ ਇੰਨਾ ਹੀ। ਪਰੇਡ ਦੇਖੋ, ਲੱਡੂ ਸ਼ੱਡੂ ਖਾਓ ਤੇ ਬਈ ਸੰਡੇ ਆ ਗਿਆ, ਕੋਈ ਗੱਲ ਨਹੀਂ, ਛੁੱਟੀ ਤੁਹਾਡੀ ਮਰ ਗਈ, ਕੋਈ ਗੱਲ ਨਹੀਂ, ਪਰ ਘਰ ਰਹਿ ਕੇ ਆਪਣੇ ਸਗੇ ਸੰਬੰਧੀਆਂ ਨਾਲ, ਪਿਆਰਿਆਂ ਨਾਲ ਜ਼ਰੂਰ ਤਿਉਹਾਰ ਮਨਾਇਓ ਤੇ ਇਹ ਇਨਫੋਰਮੇਸ਼ਨ ਸਾਰਿਆਂ ਨਾਲ ਜ਼ਰੂਰ ਸ਼ੇਅਰ ਕਰੋ, ਕਿਉਂਕਿ ਮੈਨੂੰ ਪਤਾ ਹੈ being a citizen of India ਇਹ ਇਨਫੋਰਮੇਸ਼ਨ ਤੁਹਾਨੂੰ ਜ਼ਰੂਰ ਪਤਾ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, happy Republic Day, bye bye.